ਪਿੰਡ ਡੂੰਗ ਵਿੱਚ ਭਗਵਾਧਾਰੀ ਪਰਿਵਾਰ ਵੱਲੋਂ ਬਾਬਾ ਮੁਕਤੇਸ਼ਵਰ ਮੰਦਰ ਕਮੇਟੀ ਨਾਲ ਮੀਟਿੰਗ। ਪਿੰਡ ਡੂੰਗ ਦੇ ਸ੍ਰੀ ਬਾਬਾ ਮੁਕਤੇਸ਼ਵਰ ਮੰਦਰ ਵਿੱਚ ਭਗਵਾਧਾਰੀ ਪਰਿਵਾਰ ਵੱਲੋਂ ਪਾਵਨ ਸ੍ਰੀ ਰਾਮ ਨਵਮੀ ਦੇ ਉਤਸਵ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਸਬੰਧ ਵਿੱਚ ਭਗਵਾਧਾਰੀ ਪਰਿਵਾਰ ਦੇ ਮੈਂਬਰਾਂ ਨੇ ਮੰਦਰ ਪਰਿਸਰ ਵਿੱਚ ਬਾਬਾ ਮੁਕਤੇਸ਼ਵਰ ਮੰਦਰ ਕਮੇਟੀ ਦੇ ਪਦਾਧਿਕਾਰੀਆਂ ਨਾਲ ਇੱਕ ਅਹਿਮ ਮੀਟਿੰਗ ਕੀਤੀ। ਮੀਟਿੰਗ ਵਿੱਚ ਭਗਵਾਧਾਰੀ ਪਰਿਵਾਰ ਵੱਲੋਂ ਮਦਨੀਪ੍ਰ, ਵਰੁਣ, ਨਿਖਿਲ, ਤਰੁਣ, ਤੁਸ਼ਾਰ, ਸੌਰਭ, ਅਭਿਸ਼ੇਕ ਸਮੇਤ ਹੋਰ ਮੈਂਬਰ ਹਾਜ਼ਰ ਰਹੇ, ਜਦਕਿ ਮੰਦਰ ਕਮੇਟੀ ਵੱਲੋਂ ਠਾਕੁਰ ਭੀਮ ਸਿੰਘ, ਅੰਕੁਸ਼ ਤਨਵਾਲ, ਭਾਗ ਸਿੰਘ, ਪੁਰਸ਼ੋਤਮ ਸਿੰਘ, ਰਮਨ ਕੁਮਾਰ, ਸੁਰਿੰਦਰ ਕੁਮਾਰ, ਨਰੇਸ਼ ਕੁਮਾਰ ਆਦਿ ਪਦਾਧਿਕਾਰੀ ਮੌਜੂਦ ਸਨ। ਭਗਵਾਧਾਰੀ ਪਰਿਵਾਰ ਨੇ ਦੱਸਿਆ ਕਿ ਛੱਬੀ ਮਾਰਚ ਨੂੰ ਭਗਵਾਨ ਸ੍ਰੀ ਰਾਮ ਜੀ ਦੀ ਪਾਵਨ ਸ੍ਰੀ ਰਾਮ ਨਵਮੀ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਈ ਜਾਵੇਗੀ। ਇਸ ਮੌਕੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਛੱਬੀ ਮਾਰਚ ਨੂੰ ਪਿੰਡ ਕਾਹਨਪੁਰ ਦੇ ਸ੍ਰੀ ਹਨੂਮਾਨ ਮੰਦਰ ਵਿੱਚ ਸਭ ਭਗਵਾਧਾਰੀ ਪਰਿਵਾਰ ਤੇ ਪ੍ਰਭੂ ਭਗਤ ਇਕੱਠੇ ਹੋ ਕੇ ਪੂਜਾ ਅਰਚਨਾ ਕਰਨਗੇ, ਜਿਸ ਤੋਂ ਬਾਅਦ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ। ਸ਼ੋਭਾ ਯਾਤਰਾ ਦੌਰਾਨ ਜੈ ਸ੍ਰੀ ਰਾਮ ਦੇ ਜੈਕਾਰਿਆਂ ਨਾਲ ਸਾਰਾ ਇਲਾਕਾ ਰਾਮਮਈ ਹੋ ਜਾਵੇਗਾ। ਬਾਬਾ ਮੁਕਤੇਸ਼ਵਰ ਮੰਦਰ ਕਮੇਟੀ ਦੇ ਪਦਾਧਿਕਾਰੀਆਂ ਨੇ ਭਰੋਸਾ ਦਿੱਤਾ ਕਿ ਉਹ ਵੱਡੀ ਗਿਣਤੀ ਵਿੱਚ ਇਸ ਪਾਵਨ ਸਮਾਗਮ ਵਿੱਚ ਸ਼ਾਮਿਲ ਹੋ ਕੇ ਪੂਰਾ ਸਹਿਯੋਗ ਦੇਣਗੇ।
ਜੈ ਸ਼ੰਕਰ ਕੀ। ਮੈਂ ਭੀਮ ਸਿੰਘ, ਚੇਅਰਮੈਨ, ਮੁਕਤੇਸ਼ਵਰ ਮਹਾਦੇਵ ਪ੍ਰਬੰਧਕ ਕਮੇਟੀ। ਮੈਂ ਭਗਵਾਧਾਰੀ ਪਰਿਵਾਰ ਦਾ ਬਹੁਤ ਹੀ ਧੰਨ- ਧੰਨਵਾਦ ਕਰਦਾ ਜੋ ਹਰ ਸਾਲ ਸਨਾਤਨ ਧਰਮ ਦੇ ਨੂੰ ਲੋਕਾਂ ਨੂੰ ਧਰਮ ਵਾਸਤੇ ਜਾਗਰਤ ਕਰਨ ਲਈ ਇੱਕ ਰਾਮ ਪ੍ਰਭੂ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਦੇ ਆਧਾਰਿਤ ਇੱਕ ਵਿਸ਼ਾਲ ਸ਼ੋਭਾ ਯਾ- ਯਾਤਰਾ ਕਰਦੇ ਹਨ। ਅਸੀਂ ਉਹਨਾਂ ਸਾਰੇ ਸ- ਸਨਾਤਨ ਪ੍ਰੇਮੀਆਂ ਦਾ ਨਾਂ ਅਪੀਲ ਕਰਦੇ ਹਾਂ ਕਿ ਸਾਰੇ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ 'ਚ ਆਪਣਾ ਸਾਥ ਦੇਣ ਤਨ ਮਨ ਧਨ ਨਾਲ। ਅਸੀਂ ਵੀ ਜਿਸ ਤਰ੍ਹਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਜਾਗਰਤ ਕਰਨ ਦੀ ਕਿ ਲੋਕੀ ਜੁੜਨ। ਅਸੀਂ ਜੋ ਪਿਛਲੇ ਸਾਲ ਦੀ ਤਰ੍ਹਾਂ ਇਹਨੇ ਸਾਥ ਦਿੰਦੇ ਹਾਂ, ਸਾਰਿਆਂ ਨਾਲ ਮੇਰੀ ਅਪੀਲ ਹੈ, ਸਾਰੇ ਵੱਧ ਚੜ੍ਹ ਕੇ ਇਹਨਾਂ ਨਾਲ ਸਾਥ ਦੇਣ ਤਨ ਮਨ ਧਨ ਤੋਂ।
ਮੈਂ ਭਾਗ ਸਿੰਘ, ਪ੍ਰਬੰਧਕ ਕਮੇਟੀ, ਮੁਕਤੇਸ਼ਵਰ ਮਹਾਦੇਵ ਮੰਦਿਰ ਦਾ ਪ੍ਰਧਾਨ। ਅਸੀਂ ਇਹ ਜਿਹੜੇ ਆਪਣੇ ਛੱਬੀ ਜਨਵਰੀ ਨੂੰ ਭਗਵਾਧਾਰੀ, ਛੱਬੀ ਮਾਰਚ ਨੂੰ ਭਗਵਾਧਾਰੀ ਦਾ ਪ੍ਰੋਗਰਾਮ ਰੱਖਿਆ ਹੈ, ਉਸ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਲੋਕਾਂ ਵਿੱਚ ਜਾਵਾਂਗੇ ਤੇ ਉਹ ਉਹਨਾਂ ਦੀ ਜਿਹੜੀ ਉਹ ਰੱਖੀ ਸ਼ੋਭਾ ਯਾਤਰਾ, ਉਸ ਦਾ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਜਾ ਕੇ ਪ੍ਰਚਾਰ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆ ਕੇ ਤੇ ਉਹਨਾਂ ਦਾ ਸਹਿਯੋਗ ਕਰਨ ਤੇ ਆਪਣੇ ਸਨਾਤਨ ਧਰਮ ਨੂੰ ਲੋਕਾਂ ਦੇ ਵਿੱਚ ਜਾਗਰਿਤ ਕਰਨ ਤੇ ਇਸੇ ਤਰ੍ਹਾਂ ਕਿ ਜੇ ਸਾਡਾ ਲੋਕਾਂ ਦੇ ਵਿੱਚ ਪਤਾ ਲੱਗੇ ਕਿ ਅਸੀਂ ਸਨਾਤਨੀ ਹੈ ਤੇ ਆਪਣੇ ਸਨਾਤਨ ਧਰਮ ਨੂੰ ਜਗਾਉਣ ਵਾਸਤੇ ਲੋਕਾਂ ਦਾ ਸਹਿਯੋਗ ਕਰੀਏ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼ੰਕਰ। ਮੈਂ ਸੁਰਿੰਦਰ ਕੁਮਾਰ, ਮੁਕਤੇਸ਼ਵਰ ਧਾਮ ਪ੍ਰਬੰਧਕ ਕਮੇਟੀ। ਆਪਣਾ ਮੈਂ ਸਾਰੀ ਭਗਵਾਧਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਜ਼ੋਰ ਸ਼ੋਰ ਨਾਲ ਆਪਣੇ ਸਨਾਤਨੀਆਂ ਨੂੰ ਜਗਾਉਣ ਦੇ ਲਈ ਆਪਣੇ ਇਲਾਕੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਦਾ ਪ੍ਰਬੰਧ ਕਰ ਰਹੇ ਨੇ। ਇਹ ਭਗਵਾਧਾਰੀ ਹੈ ਜੋ ਆਪਣੇ ਪਠਾਨਕੋਟ, ਜੇ ਐਂਡ ਕੇ, ਆਪਣਾ ਹਿਮਾਚਲ ਦੇ ਇਲਾਕੇ ਤੱਕ ਆਪਣੀ ਪਹੁੰਚ ਬੜ੍ਹਾ ਰਹੇ ਹੈ ਔਰ ਹਿੰਦੂ ਏਕਤਾ ਨੂੰ ਇਕੱਠਾ ਕਰਕੇ ਉਹਨਾਂ ਨੂੰ ਜਗਾਉਣ ਦਾ ਪ੍ਰਯਾਸ ਕਰ ਰਹੇ ਨੇ। ਇਹ ਮੈਂ ਆਪਣਾ ਇਹਨਾਂ ਨੂੰ ਧੰਨਵਾਦ ਵੀ ਦਿੰਦਾ। ਔਰ ਇੱਕ ਸਲੋਗਨ ਹੈ, ਛੱਬੀ ਮਾਰਚ ਨੂੰ ਭਗਵਾਧਾਰੀ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਅ, ਚਲਾ ਰਹੇ ਨੇ। ਸਾਰੇ ਹਿੰਦੂ ਸਨਾਤਨ ਪ੍ਰੇਮੀ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ। ਅ, ਛੱਬੀ ਮਾਰਚ ਦੀ ਕਰੋ ਤਿਆਰੀ, ਆ ਰਹੇ हैं ਭਗਵਾਧਾਰੀ। ਜੈ ਸ਼ੰਕਰ ਜੀ।
ਜੈ ਸ਼੍ਰੀ ਰਾਮ। ਛੱਬੀ ਮਾਰਚ ਨੂੰ ਜਿਹੜੀ ਇੱਕ ਭਗਤ ਭਗਵਾਧਾਰੀ ਜਿਹੜੀ ਆਪਣੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਅਸੀਂ, ਇਹਦੇ ਵਿੱਚ ਸਾਰੇ ਹਿੰਦੂਆਂ ਨੂੰ ਜਾਗਰਿਤ ਕਰਦੇ ਹਾਂ ਆਪਾਂ ਕਿ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਕਿ ਇਹ ਜਿਹੜਾ ਆਪਣਾ ਅ, ਸ਼ੋਭਾ ਯਾਤਰਾ ਮੁੰਡੇ ਕਰਦੇ ਨੇ, ਇਹਦਾ ਸਹਿਯੋਗ ਦਈਏ ਤੇ ਸਾਰੇ ਇਕੱਠੇ ਹੋ ਕੇ ਨਾਲ ਚ- ਹੋਈਏ ਚੱਲੀਏ। ਜੈ ਸ਼ੰਕਰ, ਜੈ ਸ਼੍ਰੀ ਭੋਲੇਨਾਥ।